ਪਹਿਲਾਂ ਬੱਤੀ ਐਮਐਲਏ ਕਹਿੰਦਾ ਸੀ ਮੇਰੇ ਸੰਪਰਕ 'ਚ ਆ, ਅੱਜ ਬੱਤੀ ਬੰਬਾਂ ਦੀ ਗੱਲਾਂ ਕਰੀ ਜਾਂਦਾ। ਉਹਨੂੰ ਬੱਤੀ ਦੀ ਰਾਸ਼ੀ ਜਿਹੜੀ ਆ ਪਤਾ ਨਹੀਂ ਕਿਹੜੇ ਪੰਡਤ ਨੂੰ ਹੱਥ ਦਿਖਾ ਕੇ ਜਾਂ ਕਿਹੜੇ ਗਿਆਨੀ ਤੋਂ ਪੁੱਛ ਕੇ ਆ ਗਿਆ ਵੀ ਉਹਨੇ ਕਿਹਾ ਹੋਣਾ ਵੀ ਬੱਤੀ ਬੱਤੀ ਕਰੀ ਜਾਂ ਸ਼ਾਇਦ ਕਿਤੇ ਮੁੱਖ ਮੰਤਰੀ ਬਣ ਜਾਵੇ। ਪ੍ਰਤਾਪ ਸਿੰਘ ਬਾਜਵੇ ਦੀਆਂ ਕਿਹੜੇ ਪਾਕਿਸਤਾਨੀ I S ਦੇ ਨਾਲ ਤਾਰਾਂ ਜੁੜੀਆਂ ਹੋਈਆਂ ਜਿਹੜੀਆਂ ਉਹ ਕਹਿ ਰਿਹਾ ਵੀ ਬੱਤੀ ਬੰਬ ਅਜੇ ਜਿੰਦਾ ਫਿਰਦੇ ਨੇ ਇੱਥੇ। ਇਸ ਕਰਕੇ ਦੇਸ਼ ਨੂੰ ਨਾ ਤੋੜੋ। ਦੇਸ਼ ਨੇ ਅੱਗੇ ਹੀ, Punjab ਨੇ ਖਾਸ ਕਰਕੇ ਬਹੁਤ ਵੱਡਾ ਪਿੰਡੇ ਤੇ ਸੰਤਾਪ ਹੰਢਾਇਆ ਵਾ। ਬਹੁਤ ਜਿਨ੍ਹਾਂ ਦੇ ਗਏ ਆ ਉਹਨਾਂ ਨੂੰ ਪਤਾ ਵਾ, ਉਹ ਮਾਵਾਂ ਅੱਜ ਵੀ ਰੋਂਦੀਆਂ ਨੇ। ਪੁਲਿਸ ਦਾ ਦਬਾਅ ਪਾ ਕੇ ਗੱਲ ਤੁਸੀਂ ਕਹੀ ਕਿ ਪੁਲਿਸ ਨੇ ਕਹੀ ਬੱਤੀ ਬੰਬ ਜਿਹੜੇ ਜਿੰਦੇ ਨੇ ਦੱਸ ਦੋ। ਪੁਲਿਸ ਨੇ ਤਾਂ ਪੁੱਛਣਾ ਹੀ ਹੈ ਨਾ ਵੀ ਤੈਨੂੰ ਬੰਬਾਂ ਦਾ ਪਤਾ ਵਾ ਤਾਂ ਤੂੰ ਦੱਸ। ਜੇ ਉਹਨੂੰ ਪਤਾ ਵਾ ਤਾਂ ਉਹਨੂੰ ਦੱਸਣੇ ਚਾਹੀਦੇ ਆ ਵੀ ਜਿੰਦਾ ਬੰਬ ਕਿਹਦੇ ਕੋਲ ਆ। ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਰੱਬ ਨਾ ਕਰੇ, ਤੇ ਫਿਰ ਪ੍ਰਤਾਪ ਸਿੰਘ ਬਾਜਵੇ ਨੂੰ ਵਿੱਚ ਲੈਣਾ ਪਊਗਾ ਉਸ ਪਰਚੇ ਦੇ।